ਜ਼ਿਲ੍ਹਾ ਹੁਸ਼ਿਆਰਪੁਰ ਦੇ ਬਲਾਕ ਤਲਵਾੜਾ ਵਿੱਚ ਪਿੰਡ ਭੋਲ ਪਦਮਾਨੀਆਂ ਦੇ ਜੰਗਲਾਂ ਵਿੱਚ ਲੱਗ ਰਿਹਾ ਨਵਾਂ ਕ੍ਰੈਸ਼ਰ। ਐਮਐਲਏ ਘੁੰਮਣ ਨੇ ਕਿਹਾ, ਮਾਫੀਆ ਤਕੜਾ ਹੋ ਗਿਆ ਹੈ, ਅਸਾਂ ਤਾਂ ਸਾਰੇ ਨਾਰਮਲ ਲੋਕ ਹਾਂ, ਡੀਸੀ ਦਫ਼ਤਰ ਨੂੰ ਵੀ ਪਤਾ ਨਹੀਂ ਲੱਗਦਾ ਕ੍ਰੈਸ਼ਰ ਕਿਵੇਂ ਚੱਲਦੇ ਹਨ। ਇੱਕ ਕ੍ਰੈਸ਼ਰ ਵੀ ਨਵਾਂ ਲੱਗਣ ਨਹੀਂ ਦਿਆਂਗਾ, ਜੇ ਲੱਗੂਗਾ ਤਾਂ ਤੁਸੀਂ ਪਿੱਛੇ ਤੇ ਮੈਂ ਅੱਗੇ। ਇਹ ਸਾਰਾ ਹਾਲ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਦੇਖੋ, ਸਬਸਕ੍ਰਾਈਬ ਜ਼ਰੂਰ ਕਰੋ ਅਤੇ ਨਾਲ ਸ਼ੇਅਰ ਵੀ ਕਰੋ ਤਾਂ ਕਿ ਸੱਚਾਈ ਲੋਕਾਂ ਦੇ ਸਾਹਮਣੇ ਆ ਸਕੇ। ਪਿਛਲੇ ਛੇ ਮਹੀਨਿਆਂ ਤੋਂ ਕੰਢੀ ਦੇ ਲੋਕ ਆਪਣੀ ਧਰਤੀ ਮਾਂ ਨੂੰ ਖਨਨ ਮਾਫੀਏ ਤੋਂ ਬਚਾਉਣ ਲਈ ਤਰਲੋ ਮੱਛੀ ਹੋ ਰਹੇ ਹਨ, ਪਰ ਖਨਨ ਮਾਫੀਆ ਬੇਖੌਫ ਇਲੀਗਲ ਮਾਈਨਿੰਗ ਕਰ ਰਿਹਾ ਹੈ। ਜ਼ਿਲ੍ਹਾ ਹੁਸ਼ਿਆਰਪੁਰ ਦੇ ਤਲਵਾੜਾ ਬਲਾਕ ਵਿੱਚ ਦਫਾ ਚਾਰ ਅਤੇ ਪੰਜ ਹੋਣ ਦੇ ਬਾਵਜੂਦ ਵੀ ਪੰਜਾਬ ਸਰਕਾਰ ਦੇ ਅਧਿਕਾਰੀਆਂ ਨੇ ਕੰਢੀ ਏਰੀਏ ਦੇ ਹਰੇ ਭਰੇ ਪਹਾੜਾਂ ਵਿੱਚ ਇੱਕ ਦਰਜਨ ਤੋਂ ਵੱਧ ਕ੍ਰੈਸ਼ਰ ਲਾਉਣ ਦੀ ਪ੍ਰਵਾਨਗੀ ਕਿਉਂ ਦਿੱਤੀ? ਇਸ ਪਹਾੜੀ ਇਲਾਕੇ ਵਿੱਚ ਜੇ ਕੋਈ ਇੱਕ ਇੰਚ ਜ਼ਮੀਨ ਪੁੱਟ ਨਹੀਂ ਸਕਦਾ, ਇੱਕ ਰੁੱਖ ਵੀ ਬਿਨਾਂ ਪਰਮਿਟ ਲਏ ਕੱਟ ਨਹੀਂ ਸਕਦਾ, ਤਾਂ ਫਿਰ ਇਹ ਖਨਨ ਮਾਫੀਆ ਇਸ ਕੰਢੀ ਦੇ ਇਲਾਕੇ ਵਿੱਚ ਬਿਨਾਂ ਰੋਕ ਟੋਕ ਇਲੀਗਲ ਮਾਈਨਿੰਗ ਕਿਵੇਂ ਕਰ ਰਿਹਾ ਹੈ? ਨਿਯਮਾਂ ਦੀ ਧੱਜੀਆਂ ਉਡਾਉਂਦੇ ਹੋਏ ਇਹ ਚੋਰ ਦਿਨ ਰਾਤ ਚੋਰੀ ਛਿਪੇ ਹਰੇ ਭਰੇ ਪਹਾੜਾਂ ਨੂੰ ਛਲਨੀ ਕਰ ਰਹੇ ਹਨ। ਜ਼ਿਲ੍ਹਾ ਪ੍ਰਸ਼ਾਸਨ, ਖਨਨ ਵਿਭਾਗ ਅਤੇ ਜੰਗਲਾਤ ਮਹਿਕਮੇ ਦੇ ਅਧਿਕਾਰੀ ਕੌਰਵਾਂ ਵਾਂਗ ਕੰਢੀ ਦੇ ਹੋ ਰਹੇ ਚੀਰਹਰਨ ਨੂੰ ਏਸੀ ਕਮਰਿਆਂ ਵਿੱਚ ਬੈਠ ਕੇ ਵੇਖ ਰਹੇ ਹਨ। ਸਥਾਨਕ ਵਿਧਾਇਕ ਵੀ ਇਸ ਖਨਨ ਮਾਫੀਏ ਨੂੰ ਰੋਕਣ ਵਿੱਚ ਅਸਮਰਥ ਜਾਪਦਾ ਹੈ। ਲੋਕਾਂ ਦੇ ਇਕੱਠ ਨੂੰ ਸੰਬੋਧਨ ਕਰਦੇ ਹੋਏ ਸਥਾਨਕ ਵਿਧਾਇਕ ਕਰਮਵੀਰ ਸਿੰਘ ਘੁੰਮਣ ਨੇ ਕਿਹਾ,
ਮੈਂ ਜਦੋਂ ਐਮਐਲਏ ਬਣਿਆ, ਛੇ ਸੱਤ ਮਹੀਨੇ ਬੰਦ ਰਹੇ ਕ੍ਰੈਸ਼ਰ, ਆਪਾਂ ਨਹੀਂ ਚੱਲਣ ਦਿੱਤੇ। ਔਰ ਮਾਫੀਆ ਇੰਨਾ ਤਗੜਾ ਹੋ ਗਿਆ, ਮਾਫੀਆ ਇੰਨਾ ਤਗੜਾ ਆ, ਚਲੋ ਆਪਾਂ ਤਾਂ ਸਾਰੇ ਜਣੇ ਨਾਰਮਲ ਲੋਕ ਆ, ਤਗੜੇ ਲੋਕਾਂ ਨੂੰ ਵੀ ਪਤਾ ਲੱਗਾ ਕਿ ਚੱਲ ਕਿੱਦਾਂ ਗਿਆ। ਜਿਹੜੇ ਉੱਪਰ ਤੱਕ, ਹੁਸ਼ਿਆਰਪੁਰ ਤੱਕ, ਡੀਸੀ ਦਫ਼ਤਰ ਤੱਕ ਵੀ ਪਤਾ ਨਹੀਂ ਲੱਗਾ ਕ੍ਰੈਸ਼ਰ ਚੱਲੇ ਕਿੱਦਾਂ। ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ, ਸਾਡੀ ਸਰਕਾਰ ਦੇ ਤਿੰਨ ਸਾਲ ਹੋ ਰਹੇ, ਤਿੰਨਾਂ ਸਾਲਾਂ ਦੇ ਵਿੱਚ ਇੱਕ ਸਿੰਗਲ ਕ੍ਰੈਸ਼ਰ ਵੀ ਨਵਾਂ ਨਹੀਂ ਲੱਗਣ ਦੇਣਾ, ਸਿੰਗਲ ਕ੍ਰੈਸ਼ਰ। ਔਰ ਜੇ ਕੋਈ ਲੱਗੂਗਾ, ਨਵਾਂ ਕ੍ਰੈਸ਼ਰ ਲੱਗੂਗਾ, ਤੁਸੀਂ ਪਿੱਛੇ ਬੈਠਣਾ, ਮੈਂ ਤੁਹਾਡੇ ਅੱਗੇ ਹੋ ਕੇ ਬੈਠੂੰਗਾ।
ਘੁੰਮਣ ਸਾਹਿਬ, ਆਹ ਦੇਖੋ, ਭੋਲ ਪਦਮਾਨੀਆਂ ਵਿੱਚ ਨਵਾਂ ਕ੍ਰੈਸ਼ਰ ਲੱਗ ਰਿਹਾ ਹੈ। ਕੰਢੀ ਦੇ ਲੋਕਾਂ ਨੇ ਤਾਂ ਖਨਨ ਮਾਫੀਏ ਨੂੰ ਕੰਢੀ ਚੋਂ ਭਜਾਉਣ ਦੀ ਸਹੁੰ ਚੱਕ ਲਈ ਹੈ।
ਕਸਮ ਖਾਨਾ ਹਾਂ ਕਸਮ ਖਾਨਾ ਹਾਂ ਕਿ ਜਿੰਨਾ ਚਿਰ ਜਿੰਨਾ ਚਿਰ ਇਹ ਭੂ ਮਾਫੀਆ ਇਹ ਭੂ ਮਾਫੀਆ ਖਨਨ ਮਾਫੀਆ ਖਨਨ ਮਾਫੀਆ ਬੰਦ ਨਹੀਂ ਹੁੰਦਾ ਬੰਦ ਨਹੀਂ ਹੁੰਦਾ, ਮੇਰੀ ਚਾਹੇ ਮੇਰੀ ਚਾਹੇ ਜਾਨ ਚਲੀ ਜਾਏ ਜਾਨ ਚਲੀ ਜਾਏ, ਮੈਂ ਮੈਂ ਆਪਣੇ ਆਪਣੇ ਇਲਾਕੇ ਦੀ ਇਲਾਕੇ ਦੀ ਆਵਾਜ਼ ਚੁੱਕਦਾ ਰਹਾਂਗਾ ਆਵਾਜ਼ ਚੁੱਕਦਾ ਰਹਾਂਗਾ ਤੇ ਅਤੇ ਇਸ ਮਾਫੀਆ ਦੇ ਇਸ ਮਾਫੀਆ ਦੇ ਖਿਲਾਫ ਖਿਲਾਫ ਆਪਣੇ ਹੱਕਾਂ ਲਈ ਆਪਣੇ ਹੱਕਾਂ ਲਈ ਲੜਦਾ ਰਹਾਂਗਾ ਲੜਦਾ ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ!
ਘੁੰਮਣ ਸਾਹਿਬ, ਆ ਦੇਖੋ, ਭੋਲ ਪਦਮਾਨੀਆਂ ਵਿੱਚ ਲੱਗ ਰਹੇ ਨਵੇਂ ਕ੍ਰੈਸ਼ਰ ਲਈ ਲੋਕਾਂ ਨੇ ਤਾਂ ਇਸ ਮਾਫੀਏ ਨੂੰ ਕੰਢੀ ਦੇ ਇਲਾਕੇ 'ਚੋਂ ਭਜਾਉਣ ਦੀਆਂ ਕਸਮਾਂ ਖਾ ਲਈਆਂ ਹਨ ਤੇ ਤੁਹਾਡਾ ਇੰਤਜ਼ਾਰ ਕਰ ਰਹੇ ਹਨ, ਕਿਉਂਕਿ ਤੁਸੀਂ ਵਿਸ਼ਵਾਸ ਦਿਲਾਇਆ ਸੀ ਕਿ ਜਦੋਂ ਵੀ ਕੋਈ ਨਵਾਂ ਕ੍ਰੈਸ਼ਰ ਲੱਗੇਗਾ, ਉਸ ਦੇ ਲਈ ਸੰਘਰਸ਼ ਲਈ ਮੈਂ ਸਭ ਤੋਂ ਅੱਗੇ ਹੋਵਾਂਗਾ ਤੇ ਤੁਸੀਂ ਪਿੱਛੇ ਹੋਵੋਗੇ। ਆਓ ਸਾਡੀ ਅਗਵਾਈ ਕਰੋ ਤੇ ਕੰਢੀ ਦੇ ਹਰੇ ਭਰੇ ਪਹਾੜਾਂ ਵਿੱਚੋਂ ਇਸ ਖਣਨ ਮਾਫੀਏ ਨੂੰ ਭਜਾਈਏ।